Punjab ਦੇ ਪੱਚੀਆਂ ਪਿੰਡਾਂ ਵਿੱਚ ਨਹੀਂ ਰਿਹਾ ਪੀਣ ਯੋਗ ਪਾਣੀ। Punjab ਪੰਜ ਪਾਣੀਆਂ ਦੀ ਧਰਤੀ ਵਜੋਂ ਜਾਣਿਆ ਜਾਂਦਾ ਸੀ। ਇਸ ਵੇਲੇ ਪਾਣੀ ਨੂੰ ਲੈ ਕੇ ਹੀ ਸੰਕਟ ਖੜ੍ਹਾ ਹੋ ਗਿਆ ਹੈ। ਭਾਰਤ ਸਰਕਾਰ ਦੀ Ground Water Quality Assessment Report ਦੋ ਹਜ਼ਾਰ ਪੱਚੀ Punjab ਦੇ ਪਾਣੀਆਂ ਬਾਰੇ ਜੋ ਪੇਸ਼ ਕੀਤੀ ਹੈ, ਇਹ ਸੱਚਮੁੱਚ ਹੀ ਡਰਾ ਦੇਣ ਵਾਲੀ ਹੈ। ਇਸ ਰਿਪੋਰਟ ਨੇ Punjab ਦੇ ਜ਼ਮੀਨੀ ਪਾਣੀ ਵਿੱਚ ਗੰਭੀਰ ਪ੍ਰਦੂਸ਼ਣ ਦੀ ਪੁਸ਼ਟੀ ਕੀਤੀ ਹੈ। ਇਸ ਰਿਪੋਰਟ ਵਿੱਚ ਇਹ ਜਾਣਕਾਰੀ ਦਿੱਤੀ ਹੈ ਕਿ ਮੌਨਸੂਨ ਤੋਂ ਬਾਅਦ ਲਏ ਗਏ ਬਾਹਠ ਪੁਆਇੰਟ ਪੰਜ ਪ੍ਰਤੀਸ਼ਤ ਗਰਾਊਂਡ ਵਾਟਰ ਸੈਂਪਲਸ ਵਿੱਚ ਯੂਰੇਨੀਅਮ ਦੀ ਮਾਤਰਾ ਸੁਰੱਖਿਅਤ ਸੀਮਾ ਤੋਂ ਵੱਧ ਪਾਈ ਗਈ ਹੈ। Punjab ਦੀਆਂ ਪੱਚੀਆਂ ਥਾਵਾਂ ਤੇ ਪਾਣੀ ਵਿੱਚ ਖਾਰਾ ਪਾਣੀ ਈ ਸੀ ਤਿੰਨ ਹਜ਼ਾਰ ਤੋਂ ਵੱਧ ਹੈ, ਜੋ ਪਾਣੀ ਪੀਣ ਦੇ ਯੋਗ ਨਹੀਂ ਰਿਹਾ। ਫਾਜ਼ਿਲਕਾ ਅਬੋਹਰ ਵਿੱਚ ਈ ਸੀ ਦਾ ਪੱਧਰ ਨੌ ਹਜ਼ਾਰ ਨੌ ਸੌ ਪੰਤਾਲੀ ਤੱਕ ਪਹੁੰਚ ਗਿਆ ਹੈ। ਭਾਰਤ ਸਰਕਾਰ ਦੀ ਰਿਪੋਰਟ ਅਨੁਸਾਰ ਮੈਂ ਤੁਹਾਨੂੰ ਦੱਸੂਗਾ ਵੀ ਕਿਹੜੇ ਪਿੰਡਾਂ ਦੇ ਵਿੱਚ ਪਾਣੀ ਪੀਣ ਯੋਗ ਨਹੀਂ ਰਿਹਾ। ਇਹ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਹੈ ਸਾਰੇ ਪਿੰਡਾਂ ਦੀ ਰਿਪੋਰਟ। ਡਿਜੀਟਲ ਅਰੈਸਟ ਕਰਕੇ ਪਚਾਸੀ ਲੱਖ ਦੀ ਠੱਗੀ ਮਾਰਨ ਵਾਲਾ ਨੌਜਵਾਨ ਇੰਦੌਰ ਤੋਂ ਕੀਤਾ ਕਾਬੂ। ਇਹ ਨੌਜਵਾਨ ਮਨੀ ਲਾਂਡਰਿੰਗ ਕੇਸ 'ਚ ਫਸਾਉਣ ਦੀ ਧਮਕੀ ਦੇ ਕੇ ਵਿਅਕਤੀ ਨੂੰ ਡਿਜੀਟਲ ਅਰੈਸਟ ਕਰ ਲੈਂਦਾ ਸੀ। ਪਚਾਸੀ ਲੱਖ ਦੀ ਠੱਗੀ ਕਰਨ ਵਾਲੇ ਮੁਲਾਜ਼ਮ ਨੂੰ ਸਾਈਬਰ ਸੈੱਲ ਨੇ ਇੰਦੌਰ ਤੋਂ ਕੀਤਾ ਕਾਬੂ। ਮੁਲਾਜ਼ਮ ਦੀ ਪਛਾਣ ਇੰਦੌਰ ਵਾਸੀ ਅੰਕਿਤ ਗੁਪਤਾ ਵਜੋਂ ਹੋਈ ਹੈ। ਵਿਅਕਤੀ ਨੂੰ ਲਗਾਤਾਰ ਅਣਪਛਾਤੇ ਨੰਬਰਾਂ ਤੋਂ ਫੋਨ ਕਾਲਾਂ ਆਈਆਂ। ਕਾਲ ਕਰਨ ਵਾਲਿਆਂ ਨੇ ਖੁਦ ਨੂੰ ਕਰਾਈ ਆਈ ਸੀ ਆਈ ਸੀ ਬੈਂਕ ਤੇ ਵਿਜੀਲੈਂਸ ਅਧਿਕਾਰੀ ਦੱਸ ਕੇ ਗੱਲਬਾਤ ਕੀਤੀ। ਮੁਲਾਜ਼ਮਾਂ ਨੇ ਫਰਜ਼ੀ ਮਨੀ ਲਾਂਡਰਿੰਗ ਕੇਸ 'ਚ ਫਸਾਉਣ ਨੇ ਡਿਜੀਟਲ ਅਰੈਸਟ ਕਰਨ ਦੀ ਧਮਕੀ ਦਿੱਤੀ। ਧੋਖਾਧੜੀ ਕਰਨ ਵਾਲੇ ਮੁਲਾਜ਼ਮਾਂ ਵੱਲੋਂ ਵੱਖ-ਵੱਖ ਬੈਂਕ ਖਾਤਿਆਂ ਵਿੱਚ ਕਈ ਵਾਰ ਪੈਸੇ ਟ੍ਰਾਂਸਫਰ ਕੀਤੇ ਗਏ। ਇਸ ਤਰ੍ਹਾਂ ਕੁੱਲ ਪਚਾਸੀ ਲੱਖ ਰੁਪਏ ਦੀ ਠੱਗੀ ਕੀਤੀ ਗਈ। ਜਾਂਚ ਦੌਰਾਨ ਸਾਹਮਣੇ ਆਇਆ ਕਿ ਠੱਗੀ ਦੀ ਰਕਮ ਚੋਂ ਉਨਤਾਲੀ ਲੱਖ ਗਿਆਰਾਂ ਲੱਖ ਰੁਪਏ ਬੈਂਕ ਵਿੱਚ ਆਫ ਬੜੌਦਾ ਖਾਤੇ ਵਿੱਚ ਜਮ੍ਹਾਂ ਹੋਏ। ਇਹ ਖਾਤਾ ਮੁਲਾਜ਼ਮ ਅੰਕਿਤ ਗੁਪਤਾ ਦੇ ਨਾਮ ਤੇ ਪਾਇਆ ਜਾਂਦਾ ਹੈ। ਸਾਈਬਰ ਕ੍ਰਾਈਮ ਪੁਲਿਸ ਟੀਮ ਨੇ ਸਥਾਨਕ ਪੁਲਿਸ ਦੀ ਸਹਾਇਤਾ ਨਾਲ ਇੰਦੌਰ 'ਚ ਛਾਪਾ ਮਾਰ ਕੇ ਮੁਲਾਜ਼ਮ ਅੰਕਿਤ ਗੁਪਤਾ ਦੇ ਨਜਿੱਠੇ ਰੋਡ ਖੇਤਰ ਤੋਂ ਗ੍ਰਿਫਤਾਰ ਕਰ ਲਿਆ। ਮੁਲਾਜ਼ਮ ਕੋਲੋਂ ਬੈਂਕ ਆਫ ਬੜੌਦਾ the cheque book ਵੀ ਜ਼ਬਤ ਕਰ ਲਈ ਹੈ। ਪੋਸਟਰ ਵਿਵਾਦ ਨੂੰ ਲੈ ਕੇ ਕੇਂਦਰ ਤੇ ਵੱਡਾ ਹਮਲਾ, ਕਾਰਵਾਈ ਕਰੇਗੀ ਐਸਜੀਪੀਸੀ। ਗੁਰੂ ਸਾਹਿਬਾਨ ਦੇ ਕਾਰਟੂਨ ਨੂੰ ਲੈ ਕੇ ਸਿਆਸਤ ਤੇ ਸਿੱਖ ਸਮਾਜ ਵਿੱਚ ਭਾਰੀ ਵਿਵਾਦ ਖੜ੍ਹਾ ਹੋ ਗਿਆ ਹੈ। ਇਸ ਮਾਮਲੇ ਤੇ ਬੁਲਾਰਾ ਕੁਲਦੀਪ ਸਿੰਘ ਧਾਲੀਵਾਲ ਨੇ ਸਖਤ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ।